ਕੌਸ਼ਲ ਨਗਰੀ ਇਸ ਨੂੰ ਇਸ ਲਈ ਕਿਹਾ ਜਾਂਦਾ ਕਿਉਂਕਿ ਇੱਥੇ ਦੇ ਜਿਹੜੇ ਮਹਾਰਾਜਾ ਸੀਗੇ, ਉਹਨਾਂ ਦਾ ਨਾਮ ਕੌਸ਼ਲ ਸੀਗਾ। ਉਹਨਾਂ ਦੇ ਨਾਮ ਦੇ ਉੱਪਰ ਇਹ ਨਗਰੀ ਵਸੀ ਹੋਈ ਹੈ ਤੇ ਉਹਨਾਂ ਦੀ ਬੇਟੀ ਸੀ ਮਾਤਾ ਕੌਸ਼ਲਿਆ, ਜੋ ਰਾਮ ਜੀ ਦੇ ਮਾਤਾ ਜੀ ਸਨ। ਮਹਾਰਾਜ ਕੌਸ਼ਲ ਨੇ ਚਾਰ ਪਾਣੀ ਦੀਆਂ ਬੋਲੀਆਂ ਬਣਾਈਆਂ ਸਨ, ਜਿਨ੍ਹਾਂ ਵਿੱਚੋਂ ਦੋ ਬੋਲੀਆਂ ਅੱਜ ਵੀ ਮੌਜੂਦ ਨੇ।
ਔਰ ਇਸ ਘੜਾਮ ਦੀ ਨਗਰੀ ਦੇ ਵਿੱਚ ਚਾਰ ਬੌੜੀਆਂ ਨੇ ਜੀ ਇੱਥੇ। ਇੱਕ ਬੌੜੀ ਇਹ ਵੀ ਜੀ, ਇੱਕ ਬੌੜੀ ਉਹ ਗੁਰਦੁਆਰਾ ਬੌਲੀ ਸਾਹਿਬ ਉਹਦੇ 'ਚ, ਇੱਕ ਬੌੜੀ ਆਪਣਾ ਇੱਥੋਂ ਭਿੰਡਰ ਵੱਜਦੇ ਨੇ ਪਰਾਂ ਡੇਰਾ ਉਹਨਾਂ ਦੇ ਖੇਤਾਂ 'ਤੇ, ਇੱਕ ਬੌੜੀ ਪਿੰਡ ਦੇ ਵਿੱਚ ਹੈ ਜੀ।
ਮਾ ਸ਼੍ਰੀ ਰਾਮਚੰਦਰ ਜੀ ਦੀ ਨਾਨਕਿਆਂ ਦੀ ਜਨਮ ਭੂਮੀ ਹੈਗੀ ਹੈ, ਨਾਨਕੇ ਨੇ, ਯਾਨੀ ਕਿ ਉਹਨਾਂ ਦੀ ਜਨਮ ਭੂਮੀ ਦੇ ਬਾਰੇ ਵੀ ਗੱਲਬਾਤ ਕਰਾਂਗੇ।
ਬਿਲਕੁਲ, ਇਹ ਤਾਂ ਜੇ ਆਪਾਂ ਅੱਜ ਤੋਂ ਚਾਲੀ ਕੁ ਸਾਲ ਪਿੱਛੇ ਜਾਈਏ ਨਾ ਜੀ, ਤੇ ਆਪਣੇ ਵੀ ਜਦੋਂ ਆਪਣਾ ਧੀ ਭੈਣ ਦੀ ਸ਼ਾਦੀ ਹੁੰਦੀ ਸੀ ਤਾਂ ਪਹਿਲਾ ਬੱਚਾ ਨਾਨਕਿਆਂ ਦੇ ਵਿੱਚ ਹੁੰਦਾ ਸੀ। ਜਿਹੜੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਸੀ ਬੇਬੇ ਨਾਨਕੀ, ਉਹ ਵੀ ਪੇਕੇ ਪਿੰਡ ਜਾ ਕੇ ਹੋਈ ਸੀ, ਤਾਂ ਹੀ ਉਹਦਾ ਨਾਂ ਨਾਨਕੀ ਸੀ।
ਇਸ ਬਿਲਡਿੰਗ ਦੇ ਵਿੱਚ ਮਾਤਾ ਕੌਸ਼ਲਿਆ ਦਾ ਮੰਦਿਰ ਬਣਿਆ ਹੋਇਆ। ਉਸ ਮੰਦਿਰ ਦੇ ਵਿੱਚ ਮਾਤਾ ਕੌਸ਼ਲਿਆ ਦੀ ਜਿਹੜੀ ਮੂਰਤੀ ਲੱਗੀ ਹੈ, ਉਹਨੂੰ ਵੇਖ ਕੇ ਰੂਹ ਖੁਸ਼ ਹੁੰਦੀ ਹੈ।
ਇਸ ਕਰਕੇ ਇਹ ਜਿਹੜੀ ਪਰੰਪਰਾ ਤੁਹਾਡੀ ਬਿਲਕੁਲ ਸਹੀ ਹੈ ਜੀ। ਪਰੰਪਰਾ ਪਹਿਲਾ ਬੱਚਾ ਪਹਿਲਾ ਜਦੋਂ ਹੁੰਦਾ ਸੀ, ਪਲੇਠੀ ਬੱਚਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਨਾਨਕਿਆਂ ਦੇ ਹੀ ਜਾ ਕੇ ਹੁੰਦਾ ਸੀ।
ਜਿਸ ਤਰ੍ਹਾਂ ਨਾਨਕਿਆਂ ਦੇ ਵਿੱਚ ਹਮੇਸ਼ਾ ਬੱਚੇ ਪਹੁੰਚਦੇ ਨੇ, ਹੋ ਸਕਦਾ ਕਿ ਕਦੀ ਭਗਵਾਨ ਰਾਮ ਵੀ ਇੱਥੇ ਆਏ ਹੋਣ।
ਤਾਂ ਸਾਡੇ ਜਿਹੜੇ ਵੱਡੇ ਬਜ਼ੁਰਗ ਇੱਥੋਂ ਦੇ ਰਹਿਣ ਵਾਲੇ ਨੇ, ਉਹ ਵੀ ਇਹ ਦੱਸਦੇ ਨੇ ਵੀ ਜਿਹੜਾ ਰਾਮਚੰਦਰ ਜੀ ਦਾ ਜਨਮ ਇੱਥੋਂ ਦਾ ਸੀ।
ਤੇ ਇਸ ਤਰ੍ਹਾਂ ਦੀ ਇੱਥੇ ਚਰਚਾ ਵੀ ਹੈਗੀ ਹੈ, ਪਿੰਡ ਵਾਲੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਘਰ ਦੇ ਵਿੱਚ ਪਹਿਲਾ ਬੱਚਾ ਜਿਹੜਾ ਹੁੰਦਾ ਹੈ ਜਾਂ ਜਿਹੜੀ ਬੇਟੀ ਹੁੰਦੀ ਹੈ, ਉਹਦਾ ਜਿਹੜਾ ਪਹਿਲਾ ਬੱਚਾ ਹੁੰਦਾ ਉਹ ਆਪਣੇ ਪੇਕੇ ਘਰ ਹੁੰਦਾ ਹੈ, ਯਾਨੀ ਕਿ ਮਾਤਾ ਕੌਸ਼ਲਿਆ ਦਾ ਪੇਕੇ ਘਰ ਇਸੇ ਸਥਾਨ ਦੇ ਉੱਪਰ ਸੀ ਕੌਸ਼ਲ ਨਗਰੀ ਦੇ ਵਿੱਚ, ਜਿੱਥੇ ਸੁਣਨ ਚ ਆ ਰਿਹਾ ਕਿ ਹੋ ਸਕਦਾ ਕਿ ਰਾਮ ਜੀ ਦੀ ਜਨਮ ਭੂਮੀ ਇਹੀ ਹੋਵੇ। ਮੈਂ ਕਿਰਨ ਵਸ਼ਿਸ਼ਟ ਇੱਕ ਐਸੀ ਜਾਣਕਾਰੀ ਲੈ ਕੇ ਆਇਆ ਜੋ ਕਿ ਇਸ ਵੇਲੇ ਦੇਣੀ ਜ਼ਰੂਰੀ ਬਣਦੀ ਹੈ, ਕਿਉਂਕਿ ਇਸ ਵੇਲੇ ਪੂਰੇ ਭਾਰਤ ਦੇ ਵਿੱਚ ਰਾਮ ਜਨਮ ਭੂਮੀ ਨੂੰ ਲੈ ਕੇ ਚਰਚਾ ਹੈ, ਕਿਉਂਕਿ ਅਯੋਧਿਆ ਦੇ ਵਿੱਚ ਇੱਕ ਭਵਿਆ ਮੰਦਿਰ ਸ਼੍ਰੀ ਰਾਮ ਜੀ ਦਾ ਬਣਾਇਆ ਜਾ ਰਿਹਾ, ਜਿਹਦਾ ਸ਼ਿਲਾਨਿਆਸ ਹੋ ਚੁੱਕਿਆ ਹੈ ਤੇ ਹੁਣ ਬਾਈ ਜਨਵਰੀ ਨੂੰ ਉਦਘਾਟਨ ਹੋਏਗਾ, ਜੋ ਖੁਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਉੱਥੇ ਹੋਣਗੇ। ਤੇ ਰਾਮ ਜੀ ਦੇ ਦੁਬਾਰਾ ਆਪਣੇ ਘਰ ਆਉਣ ਦੀ ਖੁਸ਼ੀ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਬਾਈ ਜਨਵਰੀ ਨੂੰ ਦੀਵਾਲੀ ਵਰਗਾ ਮਾਹੌਲ ਹੋਣ ਜਾ ਰਿਹਾ, ਜਿਹਦੇ ਬਾਰੇ ਚਰਚਾ ਵੀ ਹੈ। ਘਰ ਘਰ ਦੇ ਵਿੱਚ ਨਿਯੋਤੇ ਦਿੱਤੇ ਜਾ ਰਹੇ ਨੇ, ਅਕਸ਼ਤ ਦਿੱਤੇ ਜਾ ਰਹੇ ਨੇ ਕਿ ਰਾਮ ਜੀ ਦੇ ਉਸ ਸਥਾਨ ਤੇ ਪਹੁੰਚ ਕੇ ਸੈਲੀਬ੍ਰੇਟ ਕੀਤਾ ਜਾਵੇ ਤੇ ਦਰਸ਼ਨ ਕੀਤੇ ਜਾਣ ਉਸ ਭਵਿਆ ਮੰਦਿਰ ਦੇ। ਉਹਦੇ ਨਾਲ ਨਾਲ ਇੱਕ ਚੀਜ਼ ਹੋਰ ਜਿਹੜੀ ਹੈ ਤੁਹਾਡੇ ਵਾਸਤੇ ਜ਼ਰੂਰੀ ਹੈ, ਆਪਣੇ ਸਾਰਿਆਂ ਵਾਸਤੇ ਜ਼ਰੂਰੀ ਹੈ, ਜਿੱਥੇ ਤੋਂ ਜਾਣੂ ਹੋਣਾ ਹੋਣ ਲਈ ਸਾਨੂੰ ਇੱਥੇ ਆਉਣਾ ਪਏਗਾ ਜਿੱਥੇ ਮੈਂ ਪਹੁੰਚੀ ਹਾਂ, ਕਿਉਂਕਿ ਇਹ ਜਗ੍ਹਾ ਹੈਗੀ ਹੈ ਕੌਸ਼ਲ ਨਗਰੀ। ਪਟਿਆਲਾ ਜ਼ਿਲ੍ਹੇ ਤੋਂ ਕੁਛ ਹੀ ਦੂਰੀ ਦੇ ਉੱਪਰ ਪਿੰਡ ਘੜਾਮ ਹੈ, ਜਿੱਥੇ ਇਹ ਨਗਰੀ ਹੈਗੀ ਹੈ ਕੌਸ਼ਲ ਨਗਰੀ। ਇਸ ਨੂੰ ਇਸ ਲਈ ਕਿਹਾ ਜਾਂਦਾ ਕਿਉਂਕਿ ਇੱਥੇ ਦੇ ਜਿਹੜੇ ਮਹਾਰਾਜਾ ਸੀਗੇ ਉਹਨਾਂ ਦਾ ਨਾਮ ਕੌਸ਼ਲ ਸੀਗਾ, ਉਹਨਾਂ ਦੇ ਨਾਮ ਦੇ ਉੱਪਰ ਇਹ ਨਗਰੀ ਵਸੀ ਹੋਈ ਹੈ ਤੇ ਉਹਨਾਂ ਦੀ ਬੇਟੀ ਸੀ ਮਾਤਾ ਕੌਸ਼ਲਿਆ, ਜੋ ਰਾਮ ਜੀ ਦੇ ਮਾਤਾ ਜੀ ਸਨ। ਕਿਹਾ ਜਾ ਰਿਹਾ ਕਿ ਕੌਸ਼ਲ ਮਹਾਰਾਜ ਦੀਆਂ ਚਾਰ ਬੇਟੀਆਂ ਸਨ, ਜਿਨ੍ਹਾਂ ਦਾ ਵਿਆਹ ਇੱਕੋ ਦਿਨ ਰੱਖਿਆ ਗਿਆ ਸੀਗਾ ਤੇ ਉਸ ਵਿਆਹ ਦੇ ਵਿੱਚ ਜਿਹੜੀਆਂ ਬਰਾਤਾਂ ਆਉਣੀਆਂ ਸੀਗੀਆਂ ਉਹਨਾਂ ਨੂੰ ਜਿੱਥੇ ਠਹਿਰਾਉਣਾ ਸੀਗਾ, ਉਹਦੇ ਇੰਤਜ਼ਾਮ ਲਈ ਮਹਾਰਾਜ ਕੌਸ਼ਲ ਨੇ ਚਾਰ ਪਾਣੀ ਦੀਆਂ ਬੋਲੀਆਂ ਬਣਾਈਆਂ ਸਨ, ਜਿਨ੍ਹਾਂ ਵਿੱਚੋਂ ਦੋ ਬੋਲੀਆਂ ਅੱਜ ਵੀ ਮੌਜੂਦ ਨੇ। ਇੱਕ ਬੋਲੀ ਦੀ ਉੱਪਰ ਭੀਕਮ ਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਾਪ ਹੁੰਦਾ, ਜਿੱਥੇ ਮਿਲਾਪਸਰ ਗੁਰਦੁਆਰਾ ਵੀ ਬਣ ਗਿਆ, ਤੇ ਕੁਛ ਹੀ ਦੂਰੀ ਉੱਪਰ ਇੱਕ ਹੋਰ ਬੋਲੀ ਹੈਗੀ ਹੈ ਜੋ ਅੱਜ ਵੀ ਮੌਜੂਦ ਹੈ। ਇੱਥੇ ਦੇ ਜਿਹੜੇ ਇਤਿਹਾਸ ਨਾਲ ਜੁੜੇ ਹੋਏ ਕਾਫੀ ਪਹਿਲੂ ਐਸੇ ਨੇ ਜਿਹਨਾਂ ਨੂੰ ਵੇਖ ਕੇ ਪਤਾ ਲੱਗਦਾ ਕਿ ਇਹ ਸ਼੍ਰੀ ਰਾਮਚੰਦਰ ਜੀ ਦੇ ਨਾਨਕਿਆਂ ਦੀ ਜਨਮ ਭੂਮੀ ਹੈਗੀ ਹੈ। ਨਾਨਕੇ ਨੇ, ਯਾਨੀ ਕਿ ਉਹਨਾਂ ਦੀ ਜਨਮ ਭੂਮੀ ਦੇ ਬਾਰੇ ਵੀ ਗੱਲਬਾਤ ਕਰਾਂਗੇ। ਉਹਨਾਂ ਦੇ ਨਾਨਕੇ ਨੇ, ਉਹਨਾਂ ਦੇ ਨਾਨਕਿਆਂ ਦੇ ਵਿੱਚ ਅਸੀਂ ਖੜੇ ਹੈਗੇ ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਬਿਲਡਿੰਗ। ਇਸ ਬਿਲਡਿੰਗ ਦੇ ਵਿੱਚ ਮਾਤਾ ਕੌਸ਼ਲਿਆ ਦਾ ਮੰਦਿਰ ਬਣਿਆ ਹੋਇਆ। ਉਸ ਮੰਦਿਰ ਦੇ ਵਿੱਚ ਮਾਤਾ ਕੌਸ਼ਲਿਆ ਦੀ ਜਿਹੜੀ ਮੂਰਤੀ ਲੱਗੀ ਹੈ, ਉਹਨੂੰ ਵੇਖ ਕੇ ਰੂਹ ਖੁਸ਼ ਹੁੰਦੀ ਹੈ, ਅੰਦਰੋਂ ਨਿਕਲਦਾ ਕਿ ਹਾਂ ਅਸੀਂ ਕਿਤੇ ਆ ਕੇ ਦਰਸ਼ਨ ਕੀਤੇ ਨੇ। ਉਸ ਮੂਰਤੀ ਦੇ ਵਿੱਚ ਮਹਾ ਭਗਵਾਨ ਰਾਮ ਮਾਤਾ ਕੌਸ਼ਲਿਆ ਦੀ ਗੋਦ ਵਿੱਚ ਬਾਲ ਰੂਪ ਦੇ ਵਿੱਚ ਬੈਠੇ ਨੇ, ਜਿਹਨਾਂ ਨੂੰ ਵੇਖ ਕੇ ਮਨ ਬਹੁਤ ਗਦਗਦ ਹੁੰਦਾ ਹੈ। ਬਹੁਤ ਸੁੰਦਰ ਇੱਥੇ ਮੂਰਤੀ ਜਿਹੜੀ ਸਥਾਪਿਤ ਕੀਤੀ ਹੋਈ ਹੈ ਤੇ ਮਾਂ ਪਿਆਰ ਦਾ ਜਿਹੜਾ ਆਪਸ ਵਿੱਚ ਮਾਂ ਤੇ ਪੁੱਤ ਦਾ ਜਿਹੜਾ ਲਾਡ ਦੁਲਾਰ ਹੈ ਉਹ ਝਲਕਦਾ ਹੈ। ਉਸ ਨੂੰ ਵੇਖ ਕੇ ਇੰਝ ਲੱਗਦਾ ਕਿ ਹਾਂ ਰਾਮਚੰਦਰ ਜੀ ਦੇ ਨਾਨਕੇ ਨੇ, ਜਿਸ ਤਰ੍ਹਾਂ ਨਾਨਕਿਆਂ ਦੇ ਵਿੱਚ ਹਮੇਸ਼ਾ ਬੱਚੇ ਪਹੁੰਚਦੇ ਨੇ, ਹੋ ਸਕਦਾ ਕਿ ਕਦੀ ਭਗਵਾਨ ਰਾਮ ਵੀ ਇੱਥੇ ਆਏ ਹੋਣ, ਕਿਉਂਕਿ ਉਹਨਾਂ ਦੇ ਨਾਨਕੇ ਸਨ। ਆਪਣੇ ਨਾਨਕੇ ਬੱਚੇ ਅਕਸਰ ਜਾਇਆ ਕਰਦੇ ਨੇ। ਤੇ ਇਸ ਤਰ੍ਹਾਂ ਦੀ ਇੱਥੇ ਚਰਚਾ ਵੀ ਹੈਗੀ, ਪਿੰਡ ਵਾਲਿਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਘਰ ਦੇ ਵਿੱਚ ਪਹਿਲਾ ਬੱਚਾ ਜਿਹੜਾ ਹੁੰਦਾ ਹੈ ਜਾਂ ਜਿਹੜੀ ਬੇਟੀ ਹੁੰਦੀ ਹੈ, ਉਹਦਾ ਜਿਹੜਾ ਪਹਿਲਾ ਬੱਚਾ ਹੁੰਦਾ ਉਹ ਆਪਣੇ ਪੇਕੇ ਘਰ ਹੁੰਦਾ ਹੈ, ਯਾਨੀ ਕਿ ਮਾਤਾ ਕੌਸ਼ਲਿਆ ਦਾ ਪੇਕੇ ਘਰ ਇਸੇ ਸਥਾਨ ਦੇ ਉੱਪਰ ਸੀ ਕੌਸ਼ਲ ਨਗਰੀ ਦੇ ਵਿੱਚ, ਜਿੱਥੇ ਸੁਣਨ ਚ ਆ ਰਿਹਾ ਕਿ ਹੋ ਸਕਦਾ ਕਿ ਰਾਮ ਜੀ ਦੀ ਜਨਮ ਭੂਮੀ ਇਹੀ ਹੋਵੇ, ਘੜਾਮ ਦੇ ਵਿੱਚ ਰਾਮ ਜੀ ਦਾ ਜਨਮ ਹੋਇਆ ਹੋਵੇ, ਇਹ ਹੋ ਸਕਦਾ। ਇਸ ਤਰ੍ਹਾਂ ਪਿੰਡ ਦੇ ਲੋਕ ਕਹਿ ਰਹੇ ਨੇ, ਕਿਉਂਕਿ ਜਿਹੜੀ ਪੁਰਾਣੇ ਪੁਰਾਣ ਪੁਰਾਤਨ ਗੱਲ ਬਣੀ ਹੋਈ ਹੈ ਉਹਦੇ ਵਿੱਚ ਕਿਹਾ ਜਾਂਦਾ ਸੀਗਾ ਕਿ ਜਦੋਂ ਲੜਕੀਆਂ ਵਿਆਹੀਆਂ ਜਾਂਦੀਆਂ ਸੀਗੀਆਂ ਤਾਂ ਜਦੋਂ ਪਹਿਲਾ ਬੱਚਾ ਹੁੰਦਾ ਸੀ ਤਾਂ ਉਹ ਪੇਕੇ ਘਰ ਹੁੰਦਾ, ਯਾਨੀ ਕਿ ਨਾਨਕੇ ਹੁੰਦਾ ਸੀਗਾ, ਤੇ ਰਾਮ ਜੀ ਦਾ ਜਨਮ ਭੂਮੀ ਇਹ ਹੋ ਸਕਦੀ ਹੈ।
ਉਹ ਇਤਿਹਾਸ ਦੀਆਂ ਗੱਲਾਂ, ਲੇਕਿਨ ਪਿੰਡ ਦੇ ਲੋਕ ਅੱਜ ਵੀ ਉਸ ਚੀਜ਼ ਬਾਰੇ ਸੋਚ ਰਹੇ ਨੇ, ਗੱਲ ਕਰ ਰਹੇ ਨੇ ਕਿ ਜਿੱਥੇ ਰਾਮ ਜੀ ਦੀ ਜਨਮ ਭੂਮੀ ਨੂੰ ਇੰਨਾ ਵਧੀਆ ਸੁੰਦਰ ਸਜਾਇਆ ਜਾ ਰਿਹਾ, ਭਵਯ ਮੰਦਿਰ ਬਣਾਇਆ ਜਾ ਰਿਹਾ, ਉੱਥੇ ਹੀ ਉਹਨਾਂ ਦੀ ਮਾਤਾ ਜਿਹੜੀ ਉਹਨਾਂ ਦੇ ਜਨਮ ਦੇਣ ਵਾਲੀ ਮਾਤਾ ਹੈ, ਉਸ ਦੇ ਮੰਦਿਰ ਦੀ ਹਾਲਤ ਜਿਹੜੀ ਹੈ ਉਹ ਖਸਤਾ ਹੁੰਦੀ ਜਾ ਰਹੀ ਹੈ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਜਿਸ ਜਗ੍ਹਾ ਤੇ ਮੈਂ ਖੜਾ ਇੱਕ ਟਿੱਲਾ ਹੈਗਾ, ਇਹ ਕਿਲਾ ਕਿਲੇ ਦਾ ਟਿੱਲਾ ਜਿੱਥੇ ਬਣਿਆ ਹੋਇਆ, ਇੱਥੇ ਦੂਰ ਤੱਕ ਕਿਲੇ ਦੀਆਂ ਦੀਵਾਰਾਂ ਸਨ ਜੋ ਕਿ ਹੁਣ ਢਹਿ ਢੇਰੀ ਹੋ ਚੁੱਕੀਆਂ ਨੇ ਤੇ ਜਿਹੜੀ ਬਿਲਡਿੰਗ ਹੈ ਸਾਰੀ ਖਸਤਾ ਹਾਲ ਹੋ ਰਹੀ ਹੈ। ਜੇ ਲੋਕਾਂ ਦਾ ਜਿਹੜਾ ਹੈਗਾ ਦਿਨ ਪ੍ਰਤੀ ਦਿਨ ਤੇ ਕਬਜ਼ਾ ਵੱਧਦਾ ਜਾ ਰਿਹਾ ਹੈ, ਲੇਕਿਨ ਉਹ ਜਿਹੜੇ ਨਿਸ਼ਾਨੀਆਂ ਨੇ ਲੁਪਤ ਹੁੰਦੇ ਜਾ ਰਹੀਆਂ, ਜਿਹਦੇ ਉੱਪਰ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਬਹਰਹਾਲ ਸਰਕਾਰਾਂ ਇੱਕ ਵਾਰ ਜਾਗੀਆਂ ਨੇ, ਜ਼ਰੂਰ ਇਸ ਬਾਰੇ ਗੱਲ ਕਰਨੀ ਸ਼ੁਰੂ ਹੋਈ ਹੈ, ਹੋ ਸਕਦੇ ਆਉਣ ਵਾਲੇ ਸਮੇਂ ਵਿੱਚ ਇਹਨੂੰ ਸਾਂਭਿਆ ਜਾਵੇ, ਪਰ ਹੁਣ ਸਿਰਫ ਨਿਸ਼ਾਨੀ ਦੇ ਨਾਮ ਦੇ ਉੱਪਰ ਨਾਮਾਤਰ ਇੱਕ ਇਹ ਛੋਟਾ ਜਿਹਾ ਮੰਦਿਰ ਦੀ ਬਿਲਡਿੰਗ ਰਹਿ ਗਈ ਹੈ। ਤੇ ਜਿਹੜਾ ਕਿਲੇ ਦਾ ਸਾਰਾ ਸਟਰਕਚਰ ਹੈ ਤੁਸੀਂ ਦੇਖ ਸਕਦੇ ਹੋ, ਸਿਰਫ ਆ ਇੱਕ ਛੋਟੀ ਜਿਹੀ ਦੀਵਾਰ ਰਹਿ ਗਈ ਹੈ। ਇਹ ਪੂਰੇ ਕਿਲੇ ਦੇ ਆਲੇ ਦੁਆਲੇ ਇਸ ਤਰ੍ਹਾਂ ਕਾਫੀ ਵੱਡੀ ਦੀਵਾਰ ਸੀਗੀ ਜਿਹੜੀ ਹੁਣ ਢੇਰ ਢੇਰੀ ਹੋ ਚੁੱਕੀ ਹੈ। ਦੂਰ ਤੱਕ ਪਿੰਡ ਦੇ ਤੁਸੀਂ ਦੇਖ ਸਕਦੇ ਹੋ ਦਿਖ ਰਿਹਾ ਹੈਗਾ, ਇਹ ਪਿੰਡ ਵਸਿਆ ਹੋਇਆ ਇਹ ਟਿੱਲੇ ਦੇ ਉੱਪਰ, ਤੇ ਉਹ ਜਿਹੜਾ ਕਿਲੇ ਦਾ ਰੂਪ ਸੀਗਾ ਉਹ ਹੁਣ ਢੇਰ ਢੇਰੀ ਹੋ ਚੁੱਕੀ ਹੈ, ਪਰ ਹਲੇ ਵੀ ਉਹ ਨਿਸ਼ਾਨੀ ਇਤਿਹਾਸ ਦੀ ਬਰਕਰਾਰ ਹੈ ਜਿੱਥੇ ਮਾਤਾ ਕੌਸ਼ੱਲਿਆ ਦਾ ਮੰਦਿਰ ਬਣਿਆ ਹੋਇਆ ਹੈ। ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਨਾਨਕੇ ਨੇ ਨਨਿਹਾਲ ਦੇ ਵਿੱਚ ਅਸੀਂ ਖੜੇ ਹੈਗੇ ਹਾਂ, ਇੱਥੇ ਰਾਮ ਜੀ ਦਾ ਹੋ ਸਕਦਾ ਕਿ ਜਨਮ ਹੋਇਆ ਹੋਵੇ, ਇਸ ਤਰ੍ਹਾਂ ਦਾ ਲੋਕਾਂ ਦਾ ਕਹਿਣਾ। ਆਓ ਸੁਣਦੇ ਕੀ ਕਹਿੰਦੇ ਨੇ ਪਿੰਡ ਵਾਲੇ ਇਸ ਇਤਿਹਾਸ ਬਾਰੇ ਤੇ ਉਹਨਾਂ ਬੋੜੀਆਂ ਦੇ ਵੀ ਦਰਸ਼ਨ ਕਰਾਂਗੇ।
ਮੰਗਾ ਸਿੰਘ ਜੀ।
ਮੰਗਾ ਸਿੰਘ ਜੀ, ਇਹ ਪਿੰਡ ਬਾਰੇ ਕੀ ਇਤਿਹਾਸ ਤੁਸੀਂ ਜਾਣਦੇ ਹੋ?
ਇਹ ਜੀ ਪਿੰਡ ਵਾਸਤੇ ਇਤਿਹਾਸ ਦਾ ਇਸ ਤਰ੍ਹਾਂ ਵੀ ਇਹਨੇ ਜਿਹੜੇ ਪੁਰਾਣੇ ਇਤਿਹਾਸ ਦੇ ਵਿੱਚ ਬਜ਼ੁਰਗ ਦੱਸਦੇ ਸੀ ਵੀ ਇਹ ਰਾਜਾ ਜਿਹੜਾ ਕੀ ਨਾਮ ਸੀ ਨਾ, ਕੌਸ਼ਲ ਜੀ, ਉਹਨਾਂ ਦਾ ਮਤਲਬ ਬੇਟੀਆਂ ਦੀ ਚਾਰ ਬੇਟੀਆਂ ਦੀ ਬਰਾਤ ਇਕੱਠੀ ਆਈ ਸੀ। ਉਹਨਾਂ ਦਾ ਪਾਣੀ ਦਾ ਬੰਦੋਬਸਤ ਉਹਨਾਂ ਨੇ ਰਾਜੇ ਨੇ ਕਰਿਆ, ਤਾਂ ਕਿਲੋਮੀਟਰ ਤੇ ਪਹਿਲੇ ਚ ਬਰਾਤ ਰੁਕਦੀ ਸੀ ਤੇ ਉਹਨਾਂ ਨੇ ਚਾਰ ਬੌਲੀਆਂ ਬਣਵਾਈਆਂ ਸੀ। ਇਹਨਾਂ ਚਾਰ ਬੌਲੀਆਂ ਦੇ ਵਿੱਚੋਂ ਦੋ ਬੌਲੀਆਂ ਮੌਜੂਦ ਇਸ ਟਾਈਮ ਚੱਲ ਰਹੀਆਂ ਨੇ ਤੇ ਦੋ ਖਸਤਵਾਦ ਹੋ ਗਈਆਂ ਨੇ।
ਜਿੱਥੇ ਆਹ ਮੰਦਿਰ ਬਣਿਆ ਹੋਇਆ ਹੈਗਾ, ਇੱਥੇ ਕਹਿੰਦੇ ਪਹਿਲਾਂ ਬਹੁਤ ਵੱਡਾ ਕਿਲ੍ਹਾ ਹੁੰਦਾ ਸੀਗਾ।
ਹਾਂਜੀ, ਹਾਂਜੀ, ਕਿਲ੍ਹਾ ਸੀ ਜੀ।
ਇਹ ਕਿਲ੍ਹਾ ਤੁਸੀਂ ਵੇਖਿਆ ਹੈਗਾ?
ਹਾਂਜੀ, ਇਹ ਕਿਲ੍ਹੇ ਦੀ ਚਾਰ ਦੀਵਾਰੀ ਅਸੀਂ ਆਪਣੇ ਅੱਖਾਂ ਨਾਲ ਵੇਖੀ ਹੋਈ ਹੈ।
ਤੇ ਹੁਣ ਇਹਦਾ ਕੀ ਬਣਿਆ ਹੈਗਾ?
ਬਸ ਹੁਣ ਢਾਹ ਢੇਰੀ ਹੋ ਗਈ ਜੀ।
ਕਾਰਨ ਕੀ ਮੰਨਦੇ ਹੋ ਸਰ, ਸਰਕਾਰ ਵੱਲੋਂ ਦੇਖਭਾਲ ਨਹੀਂ ਹੋਈ ਹੈਗੀ?
ਸਰਕਾਰ ਵੱਲੋਂ ਵੀ ਦੇਖਭਾਲ ਨਹੀਂ ਹੋਈ।
ਹੂੰ।
ਜਿੰਨੀ ਦਿਲਚਸਪੀ ਸਰਕਾਰ ਹੁਣ ਲੈ ਰਹੀ ਹੈ ਇਸ ਬਾਰੇ, ਇੰਨੀ ਪਹਿਲੋਂ ਨਹੀਂ ਲਈ ਗਈ।
ਹੂੰ।
ਪਹਿਲੋਂ ਢਿੱਲ ਦਿੱਤੀ ਗਈ ਚੁਫੇਰੇ ਲੋਕਾਂ ਨੇ ਵਸਤੋਂ ਬਣਾ ਲਈ, ਘਰ ਨੂੰ ਢਾਹ ਢੇਰੀ ਬਣਾ ਬਣਾ ਕੇ ਵਿੱਚੋਂ ਮਿੱਟੀ ਦੇ ਟੱਕ ਲਾ ਲਾ ਕੇ ਤੇ ਅਗਾਂਹ ਤੇ ਅਗਾਂਹ ਵਧਣਾ ਸ਼ੁਰੂ ਕਰ ਦਿੱਤਾ।
ਹੂੰ। ਹੂੰ।
ਬਾਕੀ ਇਸ ਗੱਲ ਨੂੰ ਸੋਭਾ ਨਹੀਂ ਦਿੱਤੀ ਜਾਂਦੀ। ਇਹ ਪੁਰਾਣੀ ਰਾਜਧਾਨੀ ਹੈ, ਇਸ ਨੂੰ ਸੰਭਾਲ ਕੇ ਰੱਖਣ ਵਾਲੀ ਚੀਜ਼ ਹੈ, ਦੇਖਣ ਦੇ ਆਉਣ ਦੇ ਸਮੇਂ ਵਾਲੀ, ਜਿਹਨੂੰ ਅੱਜ ਸਾ- ਅੱਜ ਅਸੀਂ ਦੇਖ ਰਹੇ ਹਾਂ, ਕੱਲ੍ਹ ਨੂੰ ਸਾਡੇ ਬੱਚੇ ਵੀ ਵੇਖਣਗੇ ਇਸ ਇਤਿਹਾਸ ਨੂੰ।
ਹੂੰ। ਹੂੰ।
ਹਾਂ।
ਅ, ਬਾਪੂ ਜੀ, ਕਦੀ ਇੱਦਾਂ ਦੀ ਵੀ ਗੱਲ ਹੋਈ ਹੈ, ਕਹਿੰਦੇ ਵੀ ਪਹਿਲਾਂ ਜਦੋਂ ਅ, ਪੇਕੇ ਧੀਆਂ ਦਾ ਜਨਮ ਹੁੰਦਾ ਸੀਗਾ ਤਾਂ ਜਿਹੜੇ ਅ, ਲੜਕੀਆਂ ਵਿਆਹ ਕੇ ਜਾਂਦੇ ਸੀ, ਉਹਨਾਂ ਦਾ ਪਹਿਲਾ ਬੱਚਾ ਆਪਣੇ ਪੇਕੇ ਘਰ ਹੁੰਦਾ ਸੀਗਾ।
ਹਾਂ ਹਾਂ, ਨਾਨਕੇ ਘਰ ਹੁੰਦਾ ਸੀ।
ਤੇ ਇੱਥੇ ਵੀ ਕਿਹਾ ਜਾਂਦਾ ਕਿ ਰਾਮ ਦਾ ਜਨਮ ਸੀ- ਹੋ ਸਕਦਾ ਸੀ ਰਾਮ ਤੇ ਕਦੀ ਗੱਲਬਾਤ ਹੋਈ ਹੈ ਪਿੰਡ ਦੇ ਵਿੱਚ?
ਹਾਂ, ਇਹ ਹੋ ਸਕਦਾ ਜੀ। ਹਾਂ, ਤਾਂ ਕਹਿੰਦੇ ਤੇ ਹੈਗੇ ਆ ਜੀ ਪੁਰਾਣੇ ਬਜ਼ੁਰਗ ਤਾਂ।
ਜੀ।
ਹਾਂ।
ਵੀ ਰਾਮ ਦਾ ਜਨਮ ਹੋ ਸਕਦਾ ਵੀ ਇੱਥੇ ਹੋਇਆ ਹੋਵੇ।
ਹਾਂ ਜੀ।
ਬਲਜੀਤ ਸਿੰਘ ਹੈ ਸਰ।
ਬਲਜੀਤ ਜੀ, ਕੀ ਇਤਿਹਾਸ ਹੈ ਘੜਾਮ ਪਿੰਡ ਦਾ ਜਿਹੜਾ ਇੱਥੇ ਅ, ਮਾਤਾ ਕੌਸ਼ੱਲਿਆ ਦਾ ਅ, ਦੱਸਿਆ ਜਾ ਰਿਹਾ ਪੇਕਾ ਪਿੰਡ ਦਾ?
ਹਾਂਜੀ ਸਰ, ਅਸੀਂ ਵੀ ਆਪਣੇ ਬਜ਼ੁਰਗਾਂ ਦਾ ਸੁਣਿਆ ਜੀ, ਜਿਹੜੇ ਰਾਜਾ ਕੌਸ਼ਲ ਜੀ ਸੀ, ਉਹਨਾਂ ਦੀ ਚਾਰ ਬੇਟੀਆਂ ਸੀ।
ਹੂੰ,
ਚਾਰੇ ਬੇਟੀਆਂ ਦੀ ਬਰਾਤ ਇੱਕ ਦਿਨ ਆਈ ਸੀ ਜੀ। ਉਹਨਾਂ ਵਿੱਚੋਂ ਮਾਤਾ ਕੌਸ਼ੱਲਿਆ ਜੀ ਸੀ ਵੱਡੇ ਸਭ ਤੋਂ ਹੋਈ ਸੀਗੇ।
ਹੂੰ,
ਅਤੇ ਉਹਨਾਂ ਨੂੰ ਜਿਵੇਂ ਬਰਾਤ ਆਈ ਸੀ, ਬਰਾਤ ਵਾਸਤੇ ਉਸ ਟਾਈਮ ਪਾਣੀ ਦਾ ਮਤਲਬ ਸਾਧਨ ਨਹੀਂ ਸੀਗੇ। ਫਿਰ ਰਾਜਾ ਕੌਸ਼ਲ ਜੀ ਨੇ ਨਾ ਚਾਰ ਬੋੜੀਆਂ ਬਣਵਾਈਆਂ ਸੀ ਪਾਣੀ ਪੀਣ ਵਾਸਤੇ ਬਰਾਤ ਦੀ। ਅਤੇ ਉਹਨਾਂ ਵਿੱਚੋਂ ਸਾਡੇ ਕੋਲ ਦੋ ਹੈਗੇ ਨੇ ਇਸ ਟਾਈਮ ਇਤਿਹਾਸ ਵਿੱਚ ਅਸੀਂ ਦਿਖਾ ਸਕਦੇ ਹਾਂ। ਸਾਡੇ ਪਿੰਡ ਤੋਂ ਕਿਲੋ ਕਿਲੋਮੀਟਰ ਦੂਰ ਨੇ ਦੋਨੇ। ਇੱਕ ਬੋੜੀ ਤਾਂ ਹੈਗੀ ਗੁਰਦੁਆਰਾ ਮਲਾਪਸਰ ਜੀ ਅਤੇ ਇੱਕ ਪੀਰ ਸ਼ਾਹ ਫਜ਼ਲ ਦੀ ਦਰਗਾਹ ਬਣੀ ਹੋਈ ਉੱਥੇ ਹੈਗੇ ਨੇ ਦੋ।
ਹੂੰ।
ਦੋਵਾਂ ਦਾ ਨਿਸ਼ਾਨਦੇਹੀ ਖਤਮ ਹੋ ਗਈ ਜੀ ਬਸ, ਉਹ ਨਹੀਂ ਮਤਲਬ ਕਿ।
ਅ, ਮਤਲਬ ਮਾਤਾ ਕੌਸ਼ੱਲਿਆ ਨੂੰ ਵਿਆਹਣ ਲਈ ਰਾਜਾ ਦਸ਼ਰਥ ਜੀ ਇੱਥੇ ਹੀ ਸੀ ਪਿੰਡ ਆਏ ਸਨ?
ਹਾਂਜੀ, ਇਸ ਪਿੰਡ ਆਏ ਸੀ ਸਾਡੇ ਘੜਾਮ
ਇਸੇ ਪਿੰਡ ਆਏ।
ਹੂੰ, ਹੂੰ।
ਆਏ ਸੀਗੇ ਜੀ।
ਤੇ ਉਹਨਾਂ ਦੇ ਪੀਣ ਦੇ ਪਾਣੀ ਦੀ ਜਿਹੜੀ ਵਿਵਸਥਾ ਸੀ, ਉਹਦੇ ਲਈ ਬੌੜੀ ਖੁਦਵਾਈ ਗਈ ਸੀ।
ਹਾਂਜੀ, ਬੋੜੀਆਂ ਖੁਦਵਾਈਆਂ ਗਈਆਂ ਸੀ, ਚਾਰ ਬੋੜੀਆਂ ਸੀਗੀਆਂ ਜੀ, ਚਾਰਾਂ 'ਚੋਂ ਦੋ ਹੈਗੀਆਂ ਅਸੀਂ ਦਿਖਾ ਸਕਦੇ ਹਾਂ।
ਹਾਂ, ਬੋਲੇ ਖਤਵਾਈ
ਦੋਵਾਂ ਦੀ ਸਮਝੋ ਪਿੰਡ ਜਿਵੇਂ ਗਰਕ ਹੋਇਆ ਜੀ ਕੱਲ੍ਹ।
ਜਿਹੜੀ ਜਿਹੜੀ ਥਾਂ ਤੇ ਬੋੜੀ ਹੈ, ਉਸ ਸਥਾਨ ਦਾ ਵੀ ਕੋਈ ਨਾਮ ਰੱਖਿਆ ਗਿਆ ਜੀ?
ਹਾਂਜੀ ਹਾਂਜੀ, ਉਹ ਸਰ ਹੁਣ ਦੇ ਟਾਈਮ ਦੇ ਵਿੱਚ ਦੇਖੋ ਕਹਿ ਲਓ ਮਲਾਪਸਰ ਗੁਰਦੁਆਰਾ ਬਣ ਗਿਆ ਜੀ, ਉੱਥੇ ਮਿਲਾਪ ਹੋਇਆ ਸੀ ਆਪਣੇ ਪੀਰ ਭੀਖਮ ਸ਼ਾਹ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ।
ਉੱਥੇ ਮਲਾਪਸਰ ਗੁਰਦੁਆਰਾ ਬਣਾਇਆ ਗਿਆ।
ਜੀ।
ਹਾਂਜੀ।
ਸੋ ਰਾਮ ਲੱਲਾ ਦੇ ਜਨਮ ਨੂੰ ਲੈ ਕੇ, ਜਿੱਥੇ ਜਨਮ ਸਥਾਨੀ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਖੁਸ਼ੀ ਹੈ, ਅਯੋਧਿਆ ਵਿੱਚ ਭਵਿਆ ਮੰਦਿਰ ਬਣਾ ਰਿਹਾ, ਉੱਥੇ ਹੀ ਅਸੀਂ ਰਾਮ ਜੀ ਦੇ ਨਨਿਹਾਲ ਦੇ ਵਿੱਚ ਹੈਗੇ ਆ, ਜਿੱਥੇ ਅਸੀਂ ਪਹਿਲਾਂ ਇਤਿਹਾਸਿਕ ਮੰਦਿਰ ਦੇ ਦਰਸ਼ਨ ਕਰਵਾਏ ਨੇ। ਤੇ ਉਸੇ ਤਰ੍ਹਾਂ ਜਿਵੇਂ ਪਿੰਡ ਵਾਸੀਆਂ ਨੇ ਦੱਸਿਆ ਕਿ ਜਦੋਂ ਮਾਤਾ ਕੌਸ਼ੱਲਿਆ ਦੇ ਵਿਆਹ ਹੋਇਆ ਸੀ ਤਾਂ ਉਸ ਵੇਲੇ ਤਿੰਨ ਭੈਣਾਂ ਦਾ ਹੋਰ ਦਾ ਵਿਆਹ ਹੋਇਆ ਸੀਗਾ, ਤੇ ਉਸ ਵੇਲੇ ਦੇ ਜਿਹੜੇ ਰਾਜਾ ਸਨ, ਰਾਜਾ ਕੌਸ਼ਲ ਜੀ, ਜਿਨ੍ਹਾਂ ਨੂੰ ਕੋਰਾਮ ਵੀ ਕਿਹਾ ਜਾਂਦਾ, ਤੇ ਉਹਨਾਂ ਵੱਲੋਂ ਇੱਕ ਚਾਰ ਬੋਹੜੀਆਂ ਬਣਾਈਆਂ ਗਈਆਂ ਸੀ, ਜਿਨ੍ਹਾਂ ਵਿੱਚ ਪਾ ਪੀਣ ਦੇ ਪਾਣੀ ਦੀ ਵਿਵਸਥਾ ਕੀਤੀ ਗਈ ਸੀ। ਇਸ ਸਥਾਨ ਦੇ ਉੱਪਰ ਜਿੱਥੇ ਅਸੀਂ ਖੜੇ ਹਾਂ, ਇਹ ਦਰਬਾਰ ਪੀਰ ਫਾਜ਼ਲ ਸ਼ਾਹ ਜੀ ਹੈ। ਉਸ ਜਗ੍ਹਾ ਤੇ ਖੜੇ ਹੈਗੇ ਆ ਜਿੱਥੇ ਬਰਾਤ ਰੁਕੀ ਸੀਗੀ ਉਹਨਾਂ ਭੈਣਾਂ ਚੋਂ ਕਿਸੇ ਇੱਕ ਭੈਣ ਦੀ, ਤੇ ਇੱਥੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ। ਉਹ ਪਾਣੀ ਦੀ ਜਿਹੜੀ ਬੋਹੜੀ ਹੈ ਅੱਜ ਵੀ ਉਪਸਥਿਤ ਹੈ। ਮੇਰੇ ਪਿੱਛੇ ਤੁਸੀਂ ਆਹ ਬੋਹੜੀ ਦੇਖ ਸਕਦੇ ਹੋ। ਇਹ ਬੋਹੜੀ ਪਾਣੀ ਦੀ ਉਸ ਵੇਲੇ ਦੀ ਹੈ, ਤ੍ਰੇਤਾ ਯੁੱਗ ਦੀ ਇਹ ਬੋਹੜੀ ਜਿਹੜੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚੋਂ ਜਲ ਲੈ ਕੇ ਪੂਰੀ ਬਰਾਤ ਨੇ ਜਲ ਛਕਿਆ ਸੀਗਾ ਤੇ ਇੱਥੇ ਬਰਾਤਾਂ ਰੁਕੀਆਂ ਸੀਗੀਆਂ। ਇਹ ਇਤਿਹਾਸ ਨਾਲ ਜੁੜਿਆ ਹੋਇਆ ਸਥਾਨ ਹੈ। ਇਸ ਸਥਾਨ ਦੇ ਬਾਰੇ ਹੋਰ ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਸਥਾਨ ਦੇ ਜਿਹੜੇ ਦੇਖ ਰੇਖ ਕਰਨ ਵਾਲੇ ਹੈਗੇ ਨੇ, ਬਿਲਕੁਲ ਉਹਨਾਂ ਦੇ ਨਾਲ ਅਸੀਂ ਖੜੇ ਹੈਗੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਇੱਥੇ ਦਾ ਜਿਹੜਾ ਇਤਿਹਾਸ ਹੈਗਾ ਉਹ ਕੀ ਹੈਗਾ। ਸੋ ਇਸ ਇਤਿਹਾਸ ਦੇ ਲਈ ਜਾਣੂ ਹੋਣ ਲਈ ਸਾਡੇ ਨਾਲ ਬਾਬਾ ਜੀ ਦੇ ਗੱਲਬਾਤ ਕਰਦੇ। ਬਾਬਾ ਜੀ, ਇਸ ਜਗ੍ਹਾ ਦਾ ਇਤਿਹਾਸ ਕੀ ਦੱਸਿਆ ਜਾ ਰਿਹਾ?
ਇਤਿਹਾਸ ਤਾਂ ਇਸੇ ਦੱਸਿਆ ਜਾਂਦਾ ਵੀ ਤ੍ਰੇਤੇ ਯੁੱਗ ਦੇ ਵਿੱਚ ਜਦੋਂ ਰਾਜਾ ਕੌਰਾਮ ਸੀ ਜੀ, ਜਿਨ੍ਹਾਂ ਦੀਆਂ ਚਾਰ ਲੜਕੀਆਂ ਦੀ ਬਰਾਤ ਇੱਕੋ ਦਿਨ ਆਈ ਸੀ ਜੀ। ਔਰ ਇਸ ਘੜਾਮ ਦੀ ਨਗਰੀ ਦੇ ਵਿੱਚ ਚਾਰ ਬੌੜੀਆਂ ਨੇ ਜੀ ਇੱਥੇ। ਇੱਕ ਬੌੜੀ ਇਹ ਵੀ ਜੀ, ਇੱਕ ਬੌੜੀ ਉਹ ਗੁਰਦੁਆਰਾ ਬੌਲੀ ਸਾਹਿਬ ਉਹਦੇ 'ਚ, ਇੱਕ ਬੌੜੀ ਆਪਣਾ ਇੱਥੋਂ ਭਿੰਡਰ ਵੱਜਦੇ ਨੇ ਪਰਾਂ ਡੇਰਾ ਉਹਨਾਂ ਦੇ ਖੇਤਾਂ 'ਚ, ਇੱਕ ਬੌੜੀ ਪਿੰਡ ਦੇ ਵਿੱਚ ਹੈ ਜੀ।
ਜੀ।
ਚਾਰਾਂ ਬੌੜੀਆਂ ਦੀ ਮਤਲਬ ਬਰਾਤ ਇੱਕੋ ਦਿਨ, ਉਸ ਤੋਂ ਪਾਣੀ ਦਾ ਅਵਸਥਾ ਜਿਹੜੀ ਹੈ ਨਾ, ਇਹ ਬੌੜੀਆਂ ਹੀ ਹੁੰਦੀਆਂ ਸਨ ਜੀ।
ਜੀ।
ਤੇ ਉਸ ਯੁੱਗ ਦੀਆਂ ਇਹ ਬਣੀਆਂ ਨੇ ਜੀ, ਇਹ ਜਿਹੜੀਆਂ ਨੇ। ਇਹ ਦਰਗਾਹ ਤਾਂ ਬਾਅਦ ਚ ਬਣੀ ਜਿਹੜੀ ਇਹ ਦਰਗਾਹ ਜੀ।
ਜੀ।
ਤਾਂ ਉਸ ਟਾਈਮ ਦਾ ਯਾਨੀ ਕਿ ਅੱਜ ਵੀ ਵੇਖੋ ਬੌਡੀ ਦੇ ਵਿੱਚ ਅਪ- ਤੁਹਾਨੂੰ ਜਲ ਜਿਹੜਾ ਉੱਤੇ, ਵੈਸੇ ਸਾਡਾ ਹੁਣ ਇੱਥੇ ਢਾਈ ਸੌ ਫੁੱਟ ਵਾਟਰ ਲੈਵਲ ਹੈ ਜੀ, ਪਰ ਲੇਕਿਨ ਇਹ ਪਾਣੀ ਉੱਤੇ ਰਹਿੰਦਾ।
ਆਉਂਦਾ ਜੀ। ਜੀ।
ਔਰ ਇਹਦੇ ਵਿੱਚ ਬਖਸ਼ਿਸ਼ ਹੀ ਇਸ ਗੱਲ ਦੀ, ਕਿਸੇ ਨੂੰ ਕੋਹੜ ਹੋ ਜੇ, ਪੀਲੀਆ ਹੋ ਜੇ, ਕਿਸੇ ਨੂੰ ਖਾਜ ਹੋ ਜੇ, ਕੈਂਸਰ ਹੋ ਜੇ ਕਿਸੇ ਨੂੰ ਜੀ, ਲੋਕ ਇਹਨਾਂ ਪਾਣੀ ਲੈ ਕੇ ਜਾਂਦੇ ਨੇ, ਇਸ਼ਨਾਨ ਕਰਦੇ ਨੇ, ਠੀਕ ਹੁੰਦੇ ਨੇ ਜੀ।
ਜੀ। ਇਸ ਥਾਂ ਤੇ ਜਿਹੜਾ ਪਾਣੀ ਹੈਗਾ ਉਸ ਵੇਲੇ ਇਸਤੇਮਾਲ ਇਸ ਲਈ ਕੀਤਾ ਗਿਆ ਸੀ ਕਿ ਬਰਾਤਾਂ ਨੇ ਪਹੁੰਚਣਾ ਸੀਗਾ, ਪਰ ਇਹ ਪਾਣੀ ਜਿਹੜਾ ਹੈਗਾ ਅੱਜ ਕਹਿੰਦੇ ਲੋਕਾਂ ਵਾਸਤੇ ਲਾਹੇਵੰਦ ਬਣਿਆ ਹੋਇਆ, ਲੋਕਾਂ ਦੇ ਇਲਾਜ ਹੋ ਰਹੇ ਨੇ।
ਹਾਂਜੀ।
ਚਮਤਕਾਰ ਹੀ ਕਹਿ ਸਕਦੇ ਹਾਂ, ਕਿਉਂਕਿ ਉਸ ਵੇਲੇ ਦੇ ਜਿਹੜੇ ਕਿਸ ਤਰੀਕੇ ਦੇ ਨਾਲ ਖੋਦਿਆ ਹੋਣਾ, ਕਿਸ ਤਰ੍ਹਾਂ ਨਾਲ ਬਣਾਇਆ ਗਿਆ ਹੋਣਾ, ਇਹ ਉਦੋਂ ਦੀ ਟੈਕਨੀਕ ਸੀਗੀ।
ਹਾਂਜੀ ਜੀ, ਬਿਲਕੁਲ ਜੀ।
ਬਾਬਾ ਜੀ, ਗੱਲ ਕੀਤੀ ਜਾਵੇ ਕਿ ਜ਼ਿਆਦਾਤਰ ਪਿੰਡ ਵਾਸੀਆਂ 'ਚ ਜਾਂ ਹੋਰ ਪਾਸੇ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਜਦੋਂ ਅ, ਕਿਸੇ ਦੇ ਘਰ ਬੱਚਾ ਹੁੰਦਾ ਸੀਗਾ ਤਾਂ ਉਹ ਲੜਕੀ ਹਮੇਸ਼ਾ ਆਪਣੇ ਪੇਕੇ ਘਰ ਆ ਕੇ ਉਹ ਬੱਚੇ ਨੂੰ ਜਨਮ ਦਿੰਦੀ ਸੀਗੀ।
ਜੀ, ਹਾਂ ਹਾਂਜੀ ਹਾਂਜੀ ਹਾਂਜੀ
ਇੱਦਾਂ ਦੀ ਵੀ ਕਿਆਸ ਰਾਈ ਹੈ ਕਿ ਹੋ ਸਕਦਾ ਰਾਮਚੰਦਰ ਦਾ ਜਨਮ ਇੱਥੇ ਹੋਇਆ ਹੋਵੇ।
ਹੈ ਜੀ ਬਿਲਕੁਲ। ਇਹ ਤਾਂ ਜੇ ਆਪਾਂ ਅੱਜ ਤੋਂ ਚਾਲੀ ਕੁ ਸਾਲ ਪਿੱਛੇ ਜਾਈਏ ਨਾ ਜੀ, ਤੇ ਆਪਣੇ ਵੀ ਜਦੋਂ ਆਪਣਾ ਧੀ ਭੈਣ ਦੀ ਸ਼ਾਦੀ ਹੁੰਦੀ ਸੀ ਤਾਂ ਪਹਿਲਾ ਬੱਚਾ ਨਾਨਕਿਆਂ ਦੇ ਵਿੱਚ ਹੁੰਦਾ ਸੀ।
ਜੀ ਜੀ।
ਜਿਹੜੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਸੀ ਬੇਬੇ ਨਾਨਕੀ, ਉਹ ਵੀ ਪੇਕੇ ਪਿੰਡ ਜਾ ਕੇ ਹੋਈ ਸੀ, ਤਾਂ ਹੀ ਉਹਦਾ ਨਾਂ ਨਾਨਕੀ ਸੀ ਜੀ।
ਜੀ।
ਇਸ ਕਰਕੇ ਇਹ ਜਿਹੜੀ ਪਰੰਪਰਾ ਤੁਹਾਡੀ ਬਿਲਕੁਲ ਸਹੀ ਹੈ ਜੀ। ਪਰੰਪਰਾ ਪਹਿਲਾ ਬੱਚਾ ਪਹਿਲਾ ਜਦੋਂ ਹੁੰਦਾ ਸੀ, ਪਲੇਠੀ ਬੱਚਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਨਾਨਕਿਆਂ ਦੇ ਹੀ ਜਾ ਕੇ ਹੁੰਦਾ ਸੀ ਜੀ।
ਜੀ ਜੀ ਜੀ
ਤਾਂ ਸਾਡੇ ਜਿਹੜੇ ਵੱਡੇ ਬਜ਼ੁਰਗ ਇੱਥੋਂ ਦੇ ਰਹਿਣ ਵਾਲੇ ਨੇ, ਉਹ ਵੀ ਇਹ ਦੱਸਦੇ ਨੇ ਵੀ ਜਿਹੜਾ ਰਾਮਚੰਦਰ ਜੀ ਦਾ ਜਨਮ ਇੱਥੋਂ ਦਾ ਸੀ। ਇਹ ਜਿਹੜਾ ਸਾਹਮਣੇ ਸ਼ਹਿਰ ਤੁਸੀਂ ਦੇਖਦੇ ਪਏ ਹੋ, ਇਹਦੇ ਉੱਤੇ ਜਾ ਕੇ ਬਕਾਇਦਾ ਉੱਤੇ ਤੁਸੀਂ ਜਾ ਕੇ ਦਰਸ਼ਨ ਕਰੋਗੇ, ਉਹਨਾਂ ਦੀ ਮੂਰਤੀ ਪਈ ਹੈ ਜੀ।
ਜੀ। ਹੂੰ, ਜੀ।
ਸਾਡੇ ਡਾਕਟਰ ਸਨ ਇੱਥੇ ਆਪਣੇ ਪਟਿਆਲੇ ਤੋਂ ਜੀ, ਆਪਣਾ ਡਾਕਟਰ ਰੰਧਾਵਾ ਸਾਹਿਬ, ਉਹਨਾਂ ਨੇ ਕਾਫੀ ਸੇਵਾ ਕਰਾਈ ਸੀ ਇਹਨਾਂ ਦੀ।
ਜੀ। ਜੀ।
ਜਿਹੜੀ ਉੱਪਰ ਅ, ਇਮਾਰਤ ਬਣੀ ਜੀ, ਖੰਡਰ ਹੋ ਚੁੱਕੀ ਸੀ, ਉਹਦੀ ਮੁਰੰਮਤ ਵਗੈਰਾ ਕਰਾ ਕੇ ਉਹਨਾਂ ਨੇ ਮੂਰਤੀ ਉੱਥੇ ਧਰੀ ਸੀ।
ਜੀ। ਜੀ।
ਰਾਮਨੌਮੀ ਵੀ ਮਨਾਉਂਦੇ ਰਹੇ ਨੇ, ਹੁਣ ਵੀ ਮਨਾਉਂਦੇ ਨੇ ਉਹ।
ਜੀ।
ਤੇ ਇਸ ਗੱਲ ਬਿਲਕੁਲ ਸ- ਸਪਸ਼ਟ ਸਾਫ਼ ਹੈ ਜੋ ਤੁਸੀਂ ਆਪ ਕਹਿ ਰਹੇ ਹੋ ਨਾ, ਇਹ ਸੱਚਾਈ ਹੈ ਜੀ।
ਸੋ ਇਹ ਕਿਆਸ ਰਾਈਆਂ ਨੇ ਜੀ ਫਿਲਹਾਲ, ਪਰ ਜਿਵੇਂ ਪਿੰਡ ਵਾਸੀ ਦੱਸ ਰਹੇ ਜਾਂ ਬਾਬਾ ਜੀ ਦੱਸ ਰਹੇ, ਹੋ ਸਕਦਾ ਕਿ ਰਾਮ ਦਾ ਜਨਮ ਇੱਥੇ ਹੋਇਆ ਹੋਵੇ। ਹਾਲਾਂਕਿ ਅਯੋਧਿਆ ਦੇ ਵਿੱਚ ਭਵਯ ਰੂਪ ਦੇ ਵਿੱਚ ਬਾਈ ਜਨਵਰੀ ਨੂੰ ਉਹ ਮੰਦਿਰ ਦਾ ਜਿਹੜਾ ਉਦਘਾਟਨ ਹੋਣ ਜਾ ਰਿਹਾ ਹੈ ਤੇ ਪ੍ਰਧਾਨ ਮੰਤਰੀ ਉੱਥੇ ਪਹੁੰਚਣਗੇ ਤੇ ਨਾਲ ਹੀ ਹੋਰ ਹੀ ਦੇਸ਼ਾਂ ਵਿਦੇਸ਼ਾਂ ਚੋਂ ਲੋਕ ਉੱਥੇ ਪਹੁੰਚ ਕੇ ਨਤਮਸਤਕ ਹੋਣਗੇ, ਜਿੱਥੇ ਪੂਰੇ ਭਾਰਤ ਵਰਸ਼ ਦੇ ਵਿੱਚ ਇਸ ਗੱਲ ਦੀ ਚਰਚਾ ਹੈਗੀ ਕਿ ਰਾਮ ਜਨਮ ਦਾ ਜਿਹੜਾ ਹੈਗਾ ਉਹ ਪੁਰਬ ਦੁਆਰਾ ਉਸੇ ਤਰ੍ਹਾਂ ਮਨਾਇਆ ਜਾਵੇ ਬਾਈ ਜਨ- ਜਨਵਰੀ ਨੂੰ, ਕਿ ਪੂਰੇ ਭਾਰਤ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਹੋਵੇ। ਉੱਥੇ ਹੀ ਜਦੋਂ ਅਸੀਂ ਉਹਨਾਂ ਦੇ ਨਾਨਕੇ ਪਹੁੰਚੇ ਤਾਂ ਪਿੰਡ ਦੇ ਵਿੱਚ ਉਸ ਮੰਦਿਰ ਦੀ ਹਾਲਾਤ ਦੇਖ ਕੇ, ਪਿੰਡ ਦੇ ਆਸੇ-ਪਾਸੇ ਦਾ ਹਾਲਾਤ ਦੇਖ ਕੇ ਲੱਗਦਾ ਨਹੀਂ ਹੈਗਾ ਕਿ ਇੱਥੇ ਵੀ ਰਾਮ ਜੀ ਨੂੰ ਯਾਦ ਕੀਤਾ ਜਾ ਰਿਹਾ ਹੋਵੇ, ਕਿਉਂਕਿ ਰਾਮ ਜੀ ਦੀ ਜੇ ਮਾਤਾ ਜੀ ਦੇ ਮੰਦਿਰ ਦੀ ਗੱਲ ਕੀਤੀ ਜਾਵੇ ਤੇ ਉਹਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਜਾਂ ਹੋਰ ਤਰੀਕੇ ਵੱਲੋਂ ਕੋਈ ਬਹੁਤ ਹੀ ਵਧੀਆ ਤਰੀਕੇ ਨਾਲ ਦਿੱਖ ਨਹੀਂ ਕੀਤੀ ਗਈ ਹੈਗੀ, ਨਾ ਉੱਥੇ ਤਿਆਰੀਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੇ ਇਹ ਹੋ ਸਕਦਾ ਕਿ ਇੱਥੇ ਹੋਵੇ, ਪਰ ਹਾਲੇ ਤੱਕ ਕੁਝ ਨਹੀਂ ਹੈਗਾ। ਕੀ ਕਹਿਣਾ ਚਾਹੁੰਦੇ ਕਿ?
ਅੱਜ ਅੱਜ ਤੋਂ ਜੀ ਕੋਈ ਪੈਂਤੀ ਕੁ ਸਾਲ ਪਹਿਲਾਂ ਗੌਰਮੈਂਟ ਨੇ ਖੁਦਾਈ ਕੀਤੀ ਸੀ ਜੀ। ਇਹ ਜਿਹੜਾ ਸ਼ਹਿਰ ਹੈ ਨਾ ਜੀ, ਉਰਲੇ ਪਾਸੋਂ ਪੰਜ ਸਾਲ ਖੁਦਾਈ ਉਹਨਾਂ ਨੇ ਕੀਤੀ ਸੀ।
ਜੀ ਜੀ
ਉਸ ਟਾਈਮ ਦੇ ਛਿੱਕੇ, ਚੂੜੀਆਂ, ਪਿੰਜਰ ਵਗੈਰਾ ਕੱਢੇ ਹਨ।
ਜੀ।
ਫਿਰ ਸਾਡਾ ਜਿਹੜਾ ਹਾਈ ਸਕੂਲ ਹੈ ਜੀ, ਇਹ ਸਕੂਲ ਦਾ ਨਾਂ ਬਦਲ ਕੇ ਮਾਤਾ ਸਕੂਲ ਆਪਣਾ ਕੌਸ਼ੱਲਿਆ ਦੇ ਨਾਂ ਤੇ ਰੱਖਿਆ ਜੀ।
ਜੀ
ਜਿਹੜਾ ਪਟਿਆਲੇ ਹਸਪੀਟਲ ਹੈ ਜੀ ਮਾਤਾ ਕੌਸ਼ੱਲਿਆ, ਉਹ ਵੀ ਉਹਨਾਂ ਦੇ ਨਾਂ ਤੇ, ਮਾਤਾ ਜੀ ਦੇ ਨਾਂ ਤੇ ਹੀ ਰੱਖਿਆ ਗਿਆ ਸੀ।
ਜੀ ਮਾਤਾ ਕੌਸ਼ੱਲਿਆ ਜੀ।
ਉਸ ਟਾਈਮ ਜੀ ਖੁਦਾਈ ਕੀਤੀ ਸੀ ਉਹਨਾਂ ਨੇ।
ਜੀ।
ਗਿਆਨੀ ਜੈਲ ਸਿੰਘ ਜੀ ਇੱਥੇ ਆਏ ਸਨ ਜੀ, ਉਦੋਂ ਜਦੋਂ ਉਸ ਟਾਈਮ ਵੇਖੋ ਜੋ ਦੋ ਕਰੋੜ ਰੁਪਈਆ ਜਮ੍ਹਾਂ ਮਨਜ਼ੂਰ ਕਰਕੇ ਗਏ ਸਨ ਜੀ, ਪਰ ਅੱਜ ਕਿਸੇ ਸਰਕਾਰ ਨੇ ਕੇਅਰ ਨਹੀਂ ਕੀਤੀ, ਨਾ ਪਿੰਡ ਵਾਲਿਆਂ ਨੇ ਕੀਤੀ ਜੀ।
ਜੀ। ਹੂੰ।
ਅੱਜ ਤੱਕ ਪੈਸਾ ਨਾ ਆਇਆ ਨਾ ਲੱਗਾ ਜੀ।
ਬਹੁਤ ਵੱਡੀ ਧਰੋਹਰ ਹੈ ਜੀ ਇਹ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹਾ ਦੇ ਅੰਦਰ ਪੈਂਦੇ ਹੋਏ ਪਿੰਡ ਦੇ ਅੰਦਰ, ਜਿਹਦੇ ਵੱਲ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ। ਬਹਰਹਾਲ ਪੂਰੇ ਭਾਰਤ ਦੇ ਵਿੱਚ ਜਿੱਥੇ ਰਾਮ ਜੀ ਦੇ ਉਸ ਮੰਦਿਰ ਦੇ ਉਦਘਾਟਨ ਦੀਆਂ ਖੁਸ਼ੀਆਂ ਤਿਆਰੀਆਂ ਹੋ ਰਹੀਆਂ ਨੇ, ਉੱਥੇ ਹੀ ਉਹਨਾਂ ਦੇ ਜਿਹੜੇ ਨਨਿਹਾਲ ਨੇ ਉੱਥੇ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ। ਇਸੇ ਤਰ੍ਹਾਂ ਇੱਕ ਹੋਰ ਬੋਹੜੀ ਹੈ, ਉਹਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਜਿੱਥੇ ਅਸੀਂ ਰਾਮਚੰਦਰ ਦੇ ਨਨਿਹਾਲ ਦੇ ਵਿੱਚ ਪਹੁੰਚੇ ਹੋਏ ਹਾਂ, ਉੱਥੇ ਤੁਹਾਨੂੰ ਦਿਖਾ ਰਹੇ ਹਾਂ ਉਹ ਬੋਹੜੀਆਂ ਜਦੋਂ ਰਾਮਚੰਦਰ ਦੇ ਪਿਤਾ ਦਸ਼ਰਥ ਜੀ ਆਪਣੀ ਵਾਈਫ ਨੂੰ, ਯਾਨੀ ਕਿ ਆਪਣੀ ਘਰਵਾਲੀ ਨੂੰ, ਮਾਤਾ ਕੌਸ਼ਲਿਆ ਨੂੰ ਵਿਆਹਣ ਵਾਸਤੇ ਆਏ ਸਨ, ਤਾਂ ਉਹਨਾਂ ਦੇ ਜਿਹੜੇ ਸਹੁਰਾ ਸਾਹਿਬ ਸਨ, ਜਿਹਨਾਂ ਨੂੰ ਕੋਹਰਾਮ ਵੀ ਕਹਿੰਦੇ ਨੇ, ਕੌਸ਼ਲ ਵੀ ਕਹਿੰਦੇ ਨੇ, ਉਹਨਾਂ ਵੱਲੋਂ ਚਾਰ ਬੋਹੜੀਆਂ ਬਣਾਈਆਂ ਗਈਆਂ ਸੀ, ਜਿਹਨਾਂ ਦੇ ਵਿੱਚੋਂ ਇੱਕ ਬੋਹੜੀ ਦੇ ਤੁਹਾਨੂੰ ਦਰਸ਼ਨ ਕਰਾ ਚੁੱਕੇ ਹਾਂ। ਦੋ ਬੋਹੜੀਆਂ ਲੁਪਤ ਹੋ ਚੁੱਕੀਆਂ ਨੇ, ਲੇਕਿਨ ਇੱਕ ਆਹ ਬੋਹੜੀ ਹੋਰ ਹੈਗੀ ਹੈ ਜਿਹਦੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹੈਗੇ ਆ। ਇੱਥੇ ਇਸ ਦੀ ਰੱਖ ਰਖਾਵ ਕੀਤੀ ਗਈ ਹੈ, ਇਸ ਨੂੰ ਸੁਚੱਜੇ ਢੰਗ ਨਾਲ ਰੱਖਿਆ ਗਿਆ ਹੈਗਾ, ਕਿਉਂਕਿ ਇਹ ਸਥਾਨ ਜਿਹੜਾ ਹੈਗਾ ਇਸ ਸਥਾਨ ਦੇ ਨਾਲ ਇੱਕ ਇਤਿਹਾਸ ਹੋਰ ਜੁੜਿਆ ਹੋਇਆ ਹੈ। ਇਸ ਸਥਾਨ ਦੇ ਉੱਪਰ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਵੀ ਪ੍ਰਾਪਤ ਹੈਗੀ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸਨ, ਤਾਂ ਕਰਕੇ ਇਸ ਨੂੰ ਮਲਾਪਸਰ ਵੀ ਕਿਹਾ ਜਾਂਦਾ। ਉਸ ਇਤਿਹਾਸ ਨਾਲ ਵੀ ਜਾਣੂ ਕਰਾਵਾਂਗੇ। ਬਹਰਹਾਲ ਇਹ ਬੋਹੜੀ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਸੀਗਾ ਕਿ ਜਿਹੜੀ ਤ੍ਰੇਤਾ ਯੁੱਗ ਵਿੱਚ ਬਣੀਆਂ ਹੋਈਆਂ ਬੋਹੜੀਆਂ ਨੇ ਅੱਜ ਵੀ ਸਾਂਭੀਆਂ ਹੋਈਆਂ ਨੇ ਤੇ ਸਰਕਾਰਾਂ ਇਸ ਪੂਰੇ ਘੜਾਮ ਗ੍ਰਾਮ ਨੂੰ ਕਿਤੇ ਨਾ ਕਿਤੇ ਅਣਦੇਖਿਆ ਕਰ ਰਹੀ ਹੈ, ਜਿੱਥੇ ਪੂਰੇ ਅਯੋਧਿਆ ਨੂੰ ਫੁੱਲਾਂ ਵਾਂਗੂ ਸਜਾਇਆ ਜਾ ਰਿਹਾ। ਪੂਰੇ ਭਾਰਤ ਵਰਸ਼ ਦੇ ਵਿੱਚ ਅਯੋਧਿਆ ਵਿੱਚ ਜਾਣ ਲਈ ਲੋਕੀ ਪਹੁੰਚ ਰਹੇ ਨੇ। ਜੇ ਅੱਜ ਅਸੀਂ ਚੈੱਕ ਕਰੀਏ ਤਾਂ ਹਰੇਕ ਰੇਲਵੇ ਟਿਕਟ ਜਿਹੜੀ ਹੈਗੀ ਉਹ ਬੁੱਕ ਹੋ ਚੁੱਕੀ ਹੈ, ਹਰੇਕ ਹਵਾਈ ਜਹਾਜ਼ ਦੀ ਜਿਹੜੀ ਟਿਕਟ ਆ ਉਹ ਬੁੱਕ ਹੋ ਚੁੱਕੀ ਹੈ। ਜੇਕਰ ਬੱਸ ਰਾਹੀਂ ਜਾਣਾ ਹੋਵੇ ਤਾਂ ਵੀ ਤੁਹਾਨੂੰ ਸੀਟਾਂ ਮਿਲਣੀਆਂ ਔਖੀਆਂ ਹੋ ਰਹੀਆਂ ਨੇ ਤੇ ਪੂਰੀ ਦੁਨੀਆ ਹੋ ਸਕਦਾ ਕਿ ਹੁਣ ਅਯੋਧਿਆ ਵਿੱਚ ਪਹੁੰਚ ਰਹੀ ਹੋਵੇ, ਪਰ ਜਿਹੜੇ ਉਹਨਾਂ ਦੇ ਨਨਿਹਾਲ ਨੇ ਉਹਦੇ ਹਾਲਾਤ ਦੇਖ ਕੇ ਲੱਗਦਾ ਕਿ ਸਰਕਾਰ ਇਹਨੂੰ ਅੱਖੋਂ ਪਰੋਖੇ ਕਰ ਰਹੀ ਹੈ। ਸਾਡੇ ਨਾਲ ਬਾਬਾ ਜੀ ਹੈਗੇ ਨੇ। ਬਾਬਾ ਜੀ, ਇਹ ਬੋਹੜੀ ਦਾ ਇਤਿਹਾਸ ਬਹੁਤ ਪੁਰਾਣਾ ਹੈਗਾ, ਇਹਦੇ ਵੱਲ ਸਰਕਾਰਾਂ ਦਾ ਧਿਆਨ ਨਹੀਂ ਗਿਆ।
ਬਿਲਕੁਲ ਜੀ, ਇਹ ਸਰਕਾਰਾਂ ਦੇ ਪਿਛਲੇ ਸਮੇਂ ਦੌਰਾਨ ਵੀ ਇਹ ਜਿਹੜੀ ਜਦੋਂ ਬੌਲੀ ਪ੍ਰਗਟ ਹੋਈ ਆ ਜੀ, ਅਤੇ ਉਹ ਤੋਂ ਸਰਕਾਰਾਂ ਦਾ ਕੋਈ ਇਸ ਪਾਸੇ ਧਿਆਨ ਨਹੀਂ ਗਾ।
ਜੀ ਜੀ।
ਜਦੋਂ ਦੀ ਇਹ ਇਤਿਹਾਸਕ ਬੌਲੀ ਆ ਅਤੇ
ਜੀ, ਸਥਾਨ ਵੀ ਇਤਿਹਾਸਿਕ ਹੈ, ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਹੈਗੀ ਹੈ।
ਮਹਾਰਾਜਾ ਦਸ਼ਰਥ ਨੇ ਇੱਥੇ ਮਾਤਾ ਕੌਸ਼ੱਲਿਆ ਨੂੰ ਵਿਆਹੁਣ ਆਏ ਆ ਜੀ।
ਜੀ।
ਉਸ ਟਾਈਮ ਤੋਂ ਉਹਦਾ ਉਹਨਾਂ ਦੇ ਸਹੁਰਾ ਸਾਹਿਬ ਨੇ ਇਹ ਜਿਹੜੀ ਬੌਲੀ ਆ, ਜਿਹੜੀ ਪਾਣੀ ਦੀ ਘਾਟ ਹੋਣ ਕਾਰਨ ਕੇ ਇੱਥੇ ਬੌਲੀ ਤਿਆਰ ਕੀਤੀ ਸੀ, ਇੱਥੇ ਹੀ ਉਹਨਾਂ ਦੀ ਬਰਾਤ ਠਹਿਰੀ ਸੀ ਮਹਾਰਾਜਾ ਦਸ਼ਰਥ ਜੀ ਦੀ।
ਜੀ ਜੀ।
ਅਤੇ ਹੁਣ ਇਸ ਇਤਿਹਾਸਕ ਗੁਰਦੁਆਰੇ ਦੀ ਜਿਹੜਾ ਸੇਵਾ ਆ, ਮਹਾਂਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਚਲਾਈ ਜਾ ਰਹੀ ਹੈ ਜੀ।
ਜੀ।
ਤੇ ਆਉਣ ਵਾਲੇ ਵੀ ਸਮੇਂ ਦੇ ਵਿੱਚ ਇਸ ਬਾਉਲੀ ਦਾ ਉਚੇਚੇ ਤੌਰ 'ਤੇ ਜਿਹੜਾ ਜੀ ਉਹ ਅੱਗੇ ਧਿਆਨ ਰੱਖਿਆ ਜਾਊਗਾ।
ਬਿਲਕੁਲ ਬਿਲਕੁਲ ਜੀ, ਬੜੇ ਵਧੀਆ ਤਰੀਕੇ ਦੇ ਨਾਲ ਸੰਗਮਰਮਰ ਦੀਆਂ ਇਹ ਪੌੜੀਆਂ ਬਣਾਈਆਂ ਹੋਈਆਂ ਬੋਲੀ ਵਿੱਚ ਉਤਰਨ ਵਾਸਤੇ। ਕਹਿੰਦੇ ਨੇ ਕਿ ਬੋਲੀ ਦੀ ਜਿਹੜੀ ਪਹਿਲੀ ਪੌੜੀ ਉੱਥੇ ਤੱਕ ਪਾਣੀ ਹੁੰਦਾ ਸੀ। ਬਾਬਾ ਜੀ, ਵੇਖਿਆ ਤੁਸੀਂ?
ਜੀ, ਅਸੀਂ ਆਪਣੇ ਅੱਖੀਂ ਦੇਖਿਆ ਜੀ। ਅਸੀਂ ਇਸ਼ਨਾਨ ਕੀਤੇ ਉੱਪਰ ਜਾਓ, ਉੱਪਰ ਬੈਠ ਕੇ ਆਖਰ ਪੌੜੀ ਤੱਕ, ਪੰਜ ਪੌੜੇ ਛੱਡ ਕੇ ਛੇਵੇਂ ਪੌੜ 'ਤੇ ਪਾਣੀ ਹੁੰਦਾ ਸੀ। ਛੋਟੇ ਛੋਟੇ ਇੱਥੇ ਪੜ੍ਹਦੇ ਸ਼ੁਰੂ ਤੋਂ ਲੈ ਕੇ ਸਾਡਾ ਨਗਰ ਬਚਪਨ ਸਾਡਾ ਇੱਥੇ ਮਤਲਬ ਬੀਤਿਆ ਹੁੰਦਾ ਹੈ।
ਇਹ ਵੀ ਸੁਣਨ ਚ ਆ ਰਿਹਾ ਕਿ ਕਿਸੇ ਵੇਲੇ ਇਹ ਬੋਲੀ ਜਿਹੜੀ ਹੈਗੀ ਉਹ ਲੁਪਤ ਹੋ ਗਈ ਸੀਗੀ।
ਲੁਪਤ ਹੋ ਗਈ ਬਾਬਾ ਜੀ, ਬਿਲਕੁਲ ਖਤਮ ਹੋ ਗਈ। ਇਹਦੇ ਉੱਤੇ ਬਿਲਕੁਲ ਝਾੜੀਆਂ, ਜੰਗਲ ਆਸੇ ਪਾਸੇ ਸਾਰਾ ਇਲਾਕਾ ਹੀ ਜੰਗਲ ਦਾ ਸੀ ਇਹ, ਚਫੇਰਾ ਜਿੰਨਾ ਸੀ।
ਜੀ। ਇਹ ਫਿਰ ਦੁਬਾਰਾ ਕਿਵੇਂ ਸੁਰਜੀਤ ਹੋਈ ਹੈ?
ਇਹ ਬਾਬਾ ਫਤਿਹ ਸਿੰਘ ਪਟਿਆਲੇ ਦੇ ਉਹਨਾਂ ਦੇ ਕੋਲ ਇਹ ਸੰਗਤ ਗਈ ਇਲਾਕੇ ਦੀ ਜੁੜ ਕੇ ਜੀ। ਤਿੰਨਾਂ ਪਿੰਡਾਂ ਦਾ ਨੁਕਸਾਨ ਹੋਣ ਲੱਗ ਗਿਆ, ਕੋਈ ਡੰਗਰ ਵੱਛੇ ਦਾ ਮੰਨ ਲਓ, ਹੋਰ ਵੀ ਪ੍ਰਗਟ ਇੱਕ ਜਗ੍ਹਾ ਨੇ ਪ੍ਰਗਟ ਹੋਣਾ ਸੀ, ਉਹਨੇ ਵਿਖਾਉਣਾ ਸੀ ਆਪਣਾ। ਇਹ ਨੁਕਸਾਨ ਹੋਣ ਲੱਗ ਗਿਆ ਡੰਗਰ ਵੱਛੇ ਦੇ ਵਿੱਚ। ਇੱਥੇ ਛਪੜੀ ਸੀ ਇੱਕ, ਡੰਗਰ ਲੇਟਦੇ ਸੀ ਜਦੋਂ ਚਰਦੇ ਸੀ। ਉਸ ਤੋਂ ਬਾਅਦ ਇਹ ਗਏ ਪਟਿਆਲੇ ਸੰਤ ਫਤਿਹ ਸਿੰਘ ਕੋਲ, ਉਹਨਾਂ ਜਾ ਕੇ ਇਹ ਜਗ੍ਹਾ ਨੂੰ ਪ੍ਰਗਟ ਕਰਵਾਇਆ। ਉਸ ਤੋਂ ਬਾਅਦ ਸੰਤ ਬਾਬਾ ਗੁਰਬਚਨ ਸਿੰਘ ਜੀ ਕਾਲੀ ਕਮਲੀ ਵਾਲਿਆਂ, ਉਹ ਤੋਂ ਸ਼ੁਰੂ ਤੋਂ ਆ ਕੇ ਫਿਰ ਸੇਵਾ ਉਹਨਾਂ ਆਰੰਭੀ। ਉਹਨਾਂ ਆ ਕੇ ਜਿਹੜਾ ਦਰਬਾਰ ਵੀ ਬਣਾਇਆ, ਬੌਲੀ ਦੀਆਂ ਪੌੜ, ਸੇਵਾ ਸੰਭਾਲ ਚੰਗੀ ਸਫਾਈ ਕਰਾਈ ਸਾਰੀ ਜੀ ਸੰਤ ਬਾਬਾ ਗੁਰਬਚਨ ਸਿੰਘ ਕਾਲੀ ਕਮਲੀ ਵਾਲਿਆਂ ਨੇ। ਇਹ ਉਸ ਤੋਂ ਪ੍ਰਗਟ ਹੋਣ ਤੋਂ ਬਾਅਦ ਫਿਰ ਬਾਬਾ ਸੰਤ ਦੀਵਾਨ ਸਿੰਘ ਖਜ਼ਾਨ ਸਿੰਘ, ਉਹਨਾਂ ਕੁਛ ਦੇਰ ਸੇਵਾ ਇੱਥੇ ਨਿਭਾਈ। ਹੁਣ ਇਹ ਜਿਹੜੀ ਸੇਵਾ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਕੋਲ ਆ ਗਈ, ਉਸ ਤੋਂ ਹੁਣ ਇਹਦਾ ਕੋਈ ਦਿੱਖ ਬਦਲੀ ਜਾਏਗੀ ਬੜੀ। ਸਾਨੂੰ ਆਸ ਸੀ, ਸਾਨੂੰ ਇਲਾਕੇ ਨੂੰ ਇਸੇ ਚੀਜ਼ ਵਾਸਤੇ ਬਾਬਾ ਜੀ ਹੋਰਾਂ ਕੋਲ ਜਾ ਕੇ ਇਹ ਬੇਨਤੀ ਕੀਤੀ ਵੀ ਆਓ, ਇਤਿਹਾਸ ਬਹੁਤ ਵੱਡਾ ਅਤੇ ਦੇਖਭਾਲ ਇਹਦੀ ਨਹੀਂ, ਵੀ ਬਾਬਾ ਜੀ ਤੁਸੀਂ ਆਓ, ਕਰੋ ਕਿਰਪਾ ਸਾਡੇ ਇਲਾਕੇ ਦੇ ਪਾਓ ਚਰਨ ਅਤੇ ਇਹਦੇ ਵਿੱਚ ਇਹਦੀ ਕੋਈ ਦੇਖ ਦੇਖਭਾਲ ਸੰਭਾਲ ਹੋਵੇ, ਸੋ ਸੁੰਦਰਤਾ ਹੀ ਬਣੇ, ਇਹ ਤੀਰਥ ਬਣੇ ਬਾਬਾ ਜੀ ਸਾਡਾ। ਤੇ ਹੈ ਵੀ ਤੀਰਥ ਐਡਾ ਵੱਡਾ, ਪਟਿਆਲੇ ਜ਼ਿਲ੍ਹੇ ਦੇ ਵਿੱਚ ਕੋਈ ਤੀਰਥ ਨਹੀਂ ਦੇਖਿਆ ਜਾਂਦਾ
ਮੈਨੂੰ ਲੱਗਦਾ ਕਿ ਪਟਿਆਲਾ ਜ਼ਿਲ੍ਹਾ ਕਹਿ ਰਿਹਾ, ਸ਼ਾਇਦ ਪੰਜਾਬ 'ਚ ਏਡਾ ਵੱਡਾ ਤੀਰਥ ਨਾ ਹੋਵੇ।
ਨਹੀਂ ਹੈ ਬਾਬਾ ਜੀ। ਵੇਖਿਆ ਤ੍ਰਿਵੇਣੀ ਤੀਰਥ ਪਹਿਲਾਂ ਇਹ ਪੀਰ ਭੀਖਮ ਸ਼ਾਹ ਜਦੋਂ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਪਟਨਾ ਸਾਹਿਬ ਅੱਜ ਦੇ ਦਿਨ, ਉਹ ਇੱਥੋਂ ਇਹਨਾਂ ਨੂੰ ਪੀਰ ਭੀਖਮ ਸਿੰਘ ਪਿੰਡ ਘੜਾਮ ਤੋਂ ਪਤਾ ਲੱਗ ਗਿਆ, ਪਹੁੰਚੇ ਪੀਰ ਸਨ, ਇਹਨਾਂ ਨੂੰ ਪਤਾ ਲੱਗ ਗਿਆ ਵੀ ਅੱਜ ਕੋਈ ਪਟਨਾ ਸਾਹਿਬ ਇੱਧਰ ਪੂਰਬ ਦੇ ਵਿੱਚ ਅਵਤਾਰ ਹੋਇਆ। ਚੜ੍ਹਦੇ ਨੂੰ ਮੂੰਹ ਕਰਕੇ ਸਜਦਾ ਕੀਤਾ। ਮੁਸਲਮਾਨ ਹਕੂਮਤ ਸੀ ਨਾਲ ਦੂਜੇ, ਉਹ ਸਾਰੇ ਨਾਰਾਜ਼ ਹੋ ਗਏ, ਕਹਿੰਦੇ ਵੀ ਕਾਫਰ ਇਹ ਕੀ ਕਰ ਦਿੱਤਾ, ਕਾਫਰ ਪੁਣਾ ਕੀਤਾ, ਇਹਨੂੰ ਛੇਕ ਦਿਓ ਜੀ, ਕੱਢ ਦਿਓ ਬਾਹਰ। ਕਹਿੰਦੇ ਨਹੀਂ, ਆਓ ਮੈਂ ਤੁਹਾਡਾ ਸ਼ੰਕਾ ਮਿਟਾਉਣ ਵਾਸਤੇ ਪੈਦਲ ਚੱਲ ਕੇ ਇੱਥੋਂ ਪਿੰਡ ਘੜਾਮ ਤੋਂ ਪਟਨਾ ਸਾਹਿਬ ਗਏ ਜੀ। ਉੱਥੇ ਜੋ ਇਤਿਹਾਸ ਬਾਰੇ ਸਭ ਨੂੰ ਉਸ ਬਾਰੇ ਪਤਾ ਵੀ ਜੋ ਪੀਰ ਸਾਹਿਬ
ਬਿਲਕੁਲ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਤੇ ਉੱਥੇ ਪੀਰ ਕਹਿ ਕੇ ਉਹਨਾਂ ਨੂੰ ਸੰਬੋਧਨ ਕੀਤਾ ਗਿਆ, ਉਹਨਾਂ ਦੇ ਦਰਸ਼ਨ ਕੀਤੇ ਗਏ ਤੇ ਉਸੇ ਬਦਲੇ 'ਚ ਇਸੇ ਥਾਂ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ।
ਜੀ। ਫਿਰ ਪੀਰ ਨੇ ਬਿਰਧ ਅਵਸਥਾ ਦੇ ਵਿੱਚ ਪੀਰ ਨੇ ਯਾਦ ਕੀਤਾ ਦਸਵੇਂ ਪਾਤਸ਼ਾਹ ਨੂੰ, ਮਹਾਰਾਜ ਵੀ ਮੇਰਾ ਬਿਰਧ ਅਵਸਥਾ ਤੇ ਤੁਸੀਂ ਆਏ ਉੱਧਰੋਂ ਆ ਰਹੇ ਪੰਜਾਬ ਦੇ ਵਿੱਚ ਤੇ ਮੈਨੂੰ ਦਰਸ਼ਨ ਜੋ ਗੁਰੂ ਨੂੰ ਜਿਹੜੀ ਮੁਕਤੀ ਦਾ ਦਾਤਾ ਗੁਰੂ ਨਾਨਕ ਦਾ ਘਰ ਨਹੀਂ ਕਿਤੇ ਤੁਹਾਡੇ ਤੋਂ ਬਿਨਾਂ, ਤੇ ਆਓ ਮੈਨੂੰ ਦਰਸ਼ਨ ਦਿਓ। ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਸੀ ਮਹਾਰਾਜ ਵੀ ਪਟਨਾ ਸਾਹਿਬ ਪ੍ਰਕਾਸ਼ ਹੋ ਗਿਆ, ਉਹਨਾਂ ਨੂੰ ਵੀ ਪਤਾ ਸੀ ਦਸਵੇਂ ਪਾਤਸ਼ਾਹ ਚੱਲ ਕੇ ਆ ਰਹੇ ਨੇ।
ਇੱਥੇ ਆਉਣਗੇ ਜੀ।
ਉਹਨਾਂ ਘੜਾਮ ਤੋਂ ਚੱਲ ਕੇ ਇੱਕ ਦਸਵੇਂ ਪਾਤਸ਼ਾਹ ਦਾ ਚੋਲਾ ਸਵਾ ਕੇ ਰੱਖਿਆ ਸੀ ਮਹਾਰਾਜ ਦਾ ਇੱਥੇ, ਵੀ ਆ ਕੇ ਇੱਥੇ ਇਸ ਜਗ੍ਹਾ 'ਤੇ ਆ ਕੇ ਚੱਲ ਕੇ ਸਵਾਗਤ ਵਾਸਤੇ ਕੋ ਚੱਲ ਕੇ ਆ ਕੇ ਇੱਥੇ ਭੇਟ ਕੀਤਾ ਹੈ ਬੌਲੀ ਸਾਹਿਬ ਸੰਤ।
ਸੋ ਐਡੇ ਵੱਡੇ ਵੱਡੇ ਇਤਿਹਾਸ ਸੰਜੋਏ ਹੋਏ ਨੇ ਇਸ ਘੜਾਮ ਦੀ ਧਰਤੀ ਨੇ, ਇਸ ਉੱਪਰ ਸਰਕਾਰਾਂ ਦੀ ਨਿਗਾਹ ਕਿਉਂ ਨਹੀਂ ਜਾ ਰਹੀ? ਹਾਲਾਂਕਿ ਇਹ ਵੀ ਦੱਸ ਰਹੇ ਨੇ ਕਿ ਉੱਨੀ ਸੌ ਪਚੱਤਰ ਦੇ ਵਿੱਚ ਗਿਆਨੀ ਜੈਲ ਸਿੰਘ ਜੋ ਰਾਸ਼ਟਰਪਤੀ ਸੀ, ਉਹ ਪਹੁੰਚੇ ਸਨ ਤੇ ਉਹਨਾਂ ਵੱਲੋਂ ਦੋ ਕਰੋੜ ਰੁਪਏ ਦੀ ਗ੍ਰਾਂਟ ਵੀ ਦਿੱਤੀ ਗਈ ਸੀ, ਪਰ ਉਹ ਗ੍ਰਾਂਟ ਸਮੇਂ ਦੀ ਸਰਕਾਰਾਂ ਨੇ ਕਿੱਥੇ ਪਹੁੰਚਾਈ, ਉਹਦੇ ਬਾਰੇ ਦੱਸ ਨਹੀਂ ਸਕਦੇ। ਪਰ ਫਿਲਹਾਲ ਐਡੀ ਵੱਡੀ ਧਰੋਹਰ ਜਿਹੜੀ ਪੰਜਾਬ ਦੇ ਵਿੱਚ, ਖਾਸ ਕਰ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੈਗੀ ਹੈ, ਉਸ ਨੂੰ ਸਰਕਾਰ ਵੱਲੋਂ ਅੱਖੋਂ ਪਰੋਖੇ ਕੀਤਾ ਗਿਆ। ਹਾਲਾਂਕਿ ਪਿਛਲੇ ਦਿਨੀ ਇਸ ਏਰੀਏ ਦੇ ਐਮਐਲਏ ਪਠਾਨ ਮਾਜਰਾ ਵੱਲੋਂ ਅ, ਵਿਧਾਨ ਸਭਾ ਦੇ ਵਿੱਚ ਅ, ਗੱਲ ਵੀ ਚੱਕੀ ਗਈ ਸੀ ਘੜਾਮ ਗ੍ਰਾਮ ਨੂੰ ਹੋਰ ਵਧੀਆ ਕਰਨ ਦੀ। ਸੋ ਉਸ ਉੱਪਰ ਕਿੰਨਾ ਕੁ ਸਰਕਾਰ ਧਿਆਨ ਦੇਗੀ, ਦੇਖਣ ਵਾਲੀ ਗੱਲ ਹੈ। ਲੇਕਿਨ ਜਿਹੜੀ ਸਾਡੀ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਨੂੰ ਚਾਹੀਦਾ ਜਿੱਥੇ ਰਾਮ ਜੀ ਦੇ ਅਯੋਧਿਆ ਦੇ ਵਿੱਚ ਦੁਬਾਰਾ ਤੋਂ ਪੁਨਰ ਜਨਮ ਦੀ ਗੱਲ ਕੀਤੀ ਜਾ ਰਹੀ ਹੈ, ਦੁਬਾਰਾ ਜਿਹੜਾ ਉਹਨਾਂ ਦਾ ਮੰਦਿਰ ਵਸਾਇਆ ਜਾ ਰਿਹਾ ਹੈ, ਤਾਂ ਉਸ ਦੇ ਨਾਲ ਉਹ ਰਾਮ ਜੀ ਨਾਲ ਜੁੜੀ ਹੋਈ ਧਰੋਹਰ ਇੱਥੇ ਘੜਾਮ ਦੇ ਵਿੱਚ ਵੀ ਹੈਗੀ ਹੈ। ਇੱਧਰ ਵੀ ਕੇਂਦਰ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ।